ਜਦੋਂ Kuldeep Manak ਨੇ Chamkile ਦੇ ਗੀਤਾਂ ਨੂੰ ਕਿਹਾ ਸੀ "ਗੰਦਖਾਨਾ ਮੈਂ ਨਹੀਂ ਸੁਣਨਾ", ਤੇ ਪਹਿਲੀ ਕੈਸਟ ਸੁਣਨ ਲਈ Chamkile ਨੂੰ ਟੇਪ ਰਿਕਾਰਡਰ ਨਹੀਂ ਸੀ ਮਿਲਿਆ, ਇੰਨੀ ਗਰੀਬੀ ਸੀਗੀ। ਤੇ ਕਿਹਨੇ ਕਿਹਾ ਸੀਗਾ, ਉਹ ਇਹਦੇ ਗੀਤ ਨਹੀਂ ਸੁਣਨੇ, ਇਹਨੇ ਸਾਡੇ ਪ੍ਰੋਗਰਾਮ ਬੰਦ ਕਰਾਤੇ ਆ Chamkile ਨੇ। ਆ ਜਾਓ, ਇਹ ਤੇ ਅੱਜ ਗੱਲ ਕਰਦੇ, ਅਸਲੀਅਤ ਦੱਸੂਗਾ। ਸੁਖਵਿੰਦਰ ਪੰਛੀ ਸੀ ਜਿਹੜਾ ਨਾ, ਉਹ ਜਾਂਦਾ ਸੀ Kuldeep Manak ਦੇ ਨਾਲ ਸ਼ੋਅ ਲਾਣ, ਤੇ ਉੱਥੇ ਮਗਰ ਬੋਲਦਾ ਹੁੰਦਾ ਸੀ ਕੋਰਸ 30 ਰੁਪਏ 'ਚ। ਤੇ ਉਧਰੋਂ Chamkile ਦੀ ਕੈਸਟ ਆਈ ਸੀਗੀ ਜੀਜਾ ਲੱਕ ਮਿਣ ਲੈ, ਤੇ Kuldeep Manak ਨੂੰ ਕਹਿੰਦਾ, "ਉਸਤਾਦ ਜੀ, ਗਾਣਾ ਸੁਣੋ, ਨਵੇਂ ਆਇਆ, ਬਹੁਤ ਵਧੀਆ ਅਹੂਜੇ ਦਾ ਮਿਊਜ਼ਿਕ ਆ, ਤੁਸੀਂ ਸੁਣ ਕੇ ਦੇਖੋ, ਜੀਜਾ ਲੱਕ ਮਿਣ ਲੈ।" ਤੇ Kuldeep Manak ਮੋਹਰਿਓਂ ਕਹਿੰਦਾ, "ਜਾਓ, ਮੈਂ ਨਹੀਂ ਏਦਾਂ ਦਾ ਗੰਦਖਾਨਾ ਸੁਣਦਾ, ਤੇ ਨਾਲੇ ਜੀਜਾ ਸਾਲਾ ਕਿਹੜਾ ਟੇਲਰ ਆ ਜਿਹੜਾ ਫੀਤਾ ਲੈ ਕੇ ਖੜਾ ਵੀ ਲੱਕ ਮਿਣ ਲਊਗਾ।" ਤੇ ਉਹ ਤੋਂ ਬਾਅਦ ਅੱਗੇ ਗਏ, ਅੱਗੇ ਟੇਪਾਂ ਦੀ ਦੁਕਾਨ ਸੀ ਕੈਸਟਾਂ ਦੀ, ਉੱਥੇ ਵੀ ਇਹੋ ਹੀ ਗਾਣਾ ਵੱਜੇ। ਫਿਰ ਪੰਛੀ ਨੇ ਕਿਹਾ। ਉਸ ਤੋਂ ਬਾਅਦ ਅੱਗੇ ਗਏ, ਕਿਤੇ ਵਿਆਹ ਸੀ, ਉੱਥੇ ਵੀ ਗਾਣਾ, ਗੱਡੀ ਖੜ੍ਹੀ ਕਰਨੀ ਪੈ ਗਈ। ਉੱਥੇ ਤੂੜੀ ਦਾ ਭੁੰਗ ਵਾਲਾ ਟਰਾਲਾ ਸੀਗਾ ਤੇ ਲੱਗੇ ਨਾ ਉੱਥੇ ਵਿਆਹ ਵਾਲੇ ਘਰ ਉੱਚੀ ਉੱਚੀ ਗਾਣਾ ਵੱਜੇ, ਜੀਜਾ ਲੱਕ ਮਿਣ ਲਾ। ਫਿਰ ਪੰਛੀ ਨੇ ਕਿਹਾ, ਕਹਿੰਦਾ, "ਜੀ ਉਸਤਾਦ ਜੀ, ਸੁਣ ਕੇ ਦੇਖੋ, ਗਾਣਾ ਬਹੁਤ ਵੱਜਦਾ ਆ, Chamkile ਦਾ ਗਾਣਾ ਆਇਆ।" ਉਹ ਕਹਿੰਦਾ, "ਯਾਰ, ਇਦਾਂ ਦੇ ਹਵਾ 'ਚ ਉੱਡਦੇ ਲਿਫਾਫੇ ਥੋੜ੍ਹਾ ਚਿਰ ਹੀ ਹੁੰਦੇ ਆ, ਬਹਿ ਜਾਂਦੇ ਆ ਛੇਤੀ, ਇਹ ਗੰਦਖਾਨਾ ਨਹੀਂ ਬਹੁਤਾ ਚੱਲਦਾ ਹੁੰਦਾ।" ਫਿਰ ਪੰਛੀ ਨੇ ਕਿਹਾ, ਕਹਿੰਦਾ, "ਜੀ ਤੁਸੀਂ ਤਾਂ ਕਲੀਆਂ ਗਾਣੇ ਆ, ਤੁਹਾਨੂੰ ਨਹੀਂ ਇਹਦਾ ਫਰਕ, ਸਦੀਕ ਨੂੰ ਹੋਊਗਾ, ਰਮਲੇ ਨੂੰ ਹੋਊਗਾ ਜਾਂ ਦੀਦਾਰ ਸੰਧੂ ਨੂੰ।" ਤੇ ਉਧਰੋਂ ਜਦੋਂ ਪਹਿਲੀ ਕੈਸਟ ਆਈ ਸੀਗੀ ਟਕੂਏ ਤੇ ਟਕੀਆ ਸੁਰਿੰਦਰ ਸੋਨੀਆ ਨਾਲ, ਪਹਿਲਾਂ ਚਮਕੀਲਾ ਭਰਤ ਨਗਰ, ਤੁਹਾਨੂੰ ਪਤਾ ਹੀ ਆ ਭਈ, ਕੱਪੜੇ ਰੰਗਣ ਦਾ ਕੰਮ ਕਰਦਾ ਹੁੰਦਾ ਸੀਗਾ ਨਾ, ਸਵੈਟਰ ਵੀ ਬੁਣਦਾ ਹੁੰਦਾ ਸੀਗਾ ਫੈਕਟਰੀ 'ਚ। ਤੇ ਉਧਰੋਂ ਇਹਦੀ ਕੈਸਟ ਆ ਗਈ ਟਕੂਆ ਤੇ ਟਕੂਆ ਸੁਰਿੰਦਰ ਸੋਨੀਆ ਨਾਲ। ਤੇ ਜਦੋਂ HMV 'ਚ ਕੈਸਟ ਆਈ ਤੇ ਇਹਦੇ ਕੋਲ ਕੈਸਟ ਆ ਗਈ, ਟੇਪ ਆ ਗਈ, ਸੁਣਨੇ ਨੂੰ ਟੇਪ ਰਿਕਾਰਡਰ ਹੈ ਨਹੀਂ ਸੀ। ਇਹਨੇ ਜਾਂਦੇ ਜਾਂਦੇ ਨੇ ਬਿੱਲੇ ਨੂੰ ਕਿਹਾ, ਆਪਣੇ ਦੀਦਾਰ ਸੰਧੂ ਦੇ ਜਿਹੜਾ ਮੂਹਰੇ ਹੁੰਦਾ ਸੀਗਾ ਪ੍ਰੋਗਰਾਮ, ਉਹਨੂੰ ਕਹਿੰਦਾ, "ਬਾਈ, ਆਪਣੀ ਦਿਓ ਗੱਡੀ ਦੀ ਚਾਬੀ, ਟੇਪ ਰਿਕਾਰਡਰ ਵਾ ਤੁਹਾਡੀ ਦੀਦਾਰ ਸੰਧੂ ਦੀ ਗੱਡੀ, ਮੈਂ ਗਾਣਾ ਸੁਣਨਾ।" ਉਹ ਮੂਹਰਿਓਂ ਕਹਿੰਦਾ, "ਉਹ ਯਾਰ, ਸਾਡੇ ਤਾਂ ਤੂੰ ਪ੍ਰੋਗਰਾਮ ਬੰਦ ਕਰਾਤੇ ਆ, ਅਸੀਂ ਨਹੀਂ ਤੇਰੇ ਗਾਣੇ ਗੂਣੇ ਸੁਣਨੇ, ਸਾਡੇ ਪ੍ਰੋਗਰਾਮਾਂ ਨੂੰ ਤਾਂ ਸੰਨ੍ਹ ਲਾਈ ਆ ਦੀਦਾਰ ਸੰਧੂ ਦਿਆਂ ਨੂੰ ਤੂੰ ਹੈਂ ਗਾਣਾ ਸ਼ੁਰੂ ਕਰਕੇ ਗਾਇਕੀ।" ਤੇ ਚਲੋ, ਇਹ ਇੱਕ ਮਜ਼ਾਕ ਸੀਗਾ। ਫਿਰ ਉਹ ਕਹਿੰਦਾ, "ਬੋਤਲ ਲੱਗੂਗੀ।" Chamkile ਨੇ 20ਾਂ ਦਾ ਨੋਟ ਫੜਾਇਆ, ਕਹਿੰਦਾ, "ਲੈ ਫੜ," ਤੇ ਦਿੱਤਾ। ਤੇ ਫਿਰ ਆਪਣਾ ਗਾਣਾ ਸੁਣਿਆ ਤੇ ਫਿਰ Chamkile ਨੂੰ ਥੋੜ੍ਹਾ ਜਿਹਾ ਆਇਆ ਭਈ ਬਹਿ ਜਾ ਬਹਿ ਜਾ ਹੋ ਗਈ ਭਈ ਆਹ ਲਓ ਜੀ। ਤੇ ਪਰ ਜਿਹੜਾ Kuldeep Manak ਸੀਗਾ, ਉਹਨੂੰ ਇਹ ਸੀਗਾ, ਇੱਕ ਤਾਂ ਉਹਨੂੰ ਇਹ ਸੀ ਭਈ ਜਿਹੜੀ ਅਮਰਜੋਤ ਮੇਰੇ ਨਾਲੋਂ ਛੱਡ ਕੇ ਇਹਦੇ ਨਾਲ ਆ ਗਈ ਆ, ਇਹ ਕਿੰਨਾ ਕੁ ਚੱਲ ਲਊਗਾ, ਤੇ ਉਹ ਤਾਂ ਵੀ ਦੇਖ ਕੇ ਜਰਦਾ ਨਹੀਂ ਸੀਗਾ ਬਹੁਤਾ। ਤੇ ਬਾਕੀ ਉਹਨੂੰ ਆਪਣੇ ਤੋਂ ਜਦੋਂ ਕੋਈ ਉਹਦੇ ਤੋਂ ਉੱਚਾ ਉਹਦੇ ਸਾਹਮਣੇ ਕਹਿ ਦਿੱਤਾ ਜਾਂਦਾ ਸੀ ਵੀ ਆਹ ਦੇਖੋ ਜੀ, ਆਹ ਮੁੰਡਾ ਅੱਗੇ ਨਿਕਲੂਗਾ, ਤਾਂ ਉਹ Kuldeep Manak ਦਾ ਕਹਿੰਦੇ ਸੁਭਾਅ ਹੁੰਦਾ ਸੀ, ਉਹ ਕਹਿੰਦਾ ਸੀ, "ਮੇਰੇ ਤੋਂ ਵੱਡਾ, ਮੇਰੇ ਤੋਂ ਉੱਚਾ ਕੋਈ ਨਹੀਂ ਹੈਗਾ, ਜਿੱਥੇ ਮੈਂ ਆ, ਮੈਂ ਆ, ਮੇਰੇ ਤੋਂ ਅੱਗੇ ਕਿਹੜਾ ਨਿਕਲ ਜਾਊਗਾ।" ਤਾਂ ਇਹ ਵੀ ਫਰਕ ਸੀਗਾ। ਪਰ ਚਮਕੀਲਾ ਇੱਕ ਮਿਹਨਤੀ ਨੌਜਵਾਨ ਸੀਗਾ, ਮਿਹਨਤ ਕਰਕੇ ਆਇਆ ਸੀਗਾ ਤੇ ਉਹਨੇ ਆਪਣਾ ਲੋਹਾ ਮਨਵਾਇਆ ਸੀ ਗਾਇਕੀ ਦਾ। ਦੋਸਤੋ, ਇਹ ਚੀਜ਼ਾਂ ਕਿਤਾਬਾਂ ਦੇ ਵਿੱਚ ਲਿਖੀਆਂ ਪਈਆਂ ਨੇ, ਜਿਵੇਂ ਚਮਕੀਲਾ ਸਾਹਿਬ ਤੇ ਜਿਹੜੀ ਕਿਤਾਬ ਆਈ, ਉਹਦੇ ਵਿੱਚ ਵੀ ਬਹੁਤ ਕੁਝ ਆ। ਦੋ ਤਿੰਨ ਕਿਤਾਬਾਂ ਲਿਖ ਹੋ ਚੁੱਕੀਆਂ ਚਮਕੀਲਾ ਸਾਹਿਬ ਤੇ, ਉਹਦੇ ਵਿੱਚ ਸਾਰਾ ਕੁਝ ਦੱਸਿਆ ਗਿਆ। ਇਹਦੇ ਵਿੱਚ ਇਹ ਨਹੀਂ ਕਿ ਅਸੀਂ ਆਪਣੇ ਕੋਲੋਂ ਹੀ ਕੁਝ ਕਹਿੰਦੇ ਰਹਿੰਦੇ ਹਾਂ।